ਤੇ ਉਹ ਮੀਡੀਆ ਮੰਗਾ ਉਹਨਾਂ ਨੇ ਸੱਦ ਲਿਆ। ਦੇ ਦੂੰਗਾ, A to Z record ਸਾਡੇ ਕੋਲ ਮਿਲ ਜੂਗਾ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਹੈਪੀ ਦੀਵਾਲੀ ਸਾਰੇ ਮੇਰੇ ਭਰਾਵਾਂ ਨੂੰ। ਲੈ ਵੀ ਇਹ ਵੀਡੀਓ ਪਹਿਲਾਂ ਸੇਵ ਕਰ ਲਓ, ਸੇਵ ਕਰਨ ਤੋਂ ਬਾਅਦ ਆਪਣੇ ਪਾ ਦਿਓ ਬੋਸਾਂ ਨੂੰ। ਬੋਸਾਂ ਨੂੰ ਪਤਾ ਕੀ ਹੁੰਦਾ? ਬੋਸਾਂ ਨੂੰ ਪਾ ਦਿਓ, ਮਤਲਬ ਜਿਨ੍ਹਾਂ ਦੇ ਕੋਲ ਤੁਸੀਂ ਕੰਮ ਕਰਦੇ ਹੋ, ਤਾਂ ਆਪਣੇ ਮਾਲਕਾਂ ਨੂੰ ਪਾ ਦਿਓ। ਉਹਦਾ ਕਾਰਨ ਇਹ ਹੋਊਗਾ ਵੀ ਜਦੋਂ ਉਹਨਾਂ ਕੋਲ ਵੀਡੀਓ ਜਾਊਗੀ ਤੇ ਤੁਹਾਨੂੰ ਇਹ ਚੀਜ਼ਾਂ ਘੈਂਟ ਘੈਂਟ ਦੀਵਾਲੀ ਤੇ ਗਿਫਟ ਕਰਨਗੇ ਮੇਰੇ ਭਰਾ। ਤੇ ਤੁਸੀਂ ਵੀ ਕੰਮ ਅੱਛਾ ਕਰਕੇ ਦਿਓ, ਸੌ ਪਰਸੈਂਟ ਆਪਣੇ ਵੱਲੋਂ ਕੰਮ ਕਰਕੇ ਦਿਓ ਤੇ ਮਾਲਕ ਤੁਹਾਨੂੰ ਆਟੋਮੈਟਿਕ ਗਿਫਟ ਦੇਵੇਗਾ ਬਹੁਤ ਸੋਹਣੇ ਸੋਹਣੇ। ਤੇ ਮਾਲਕਾਂ ਵਾਸਤੇ ਬਹੁਤ ਵਧੀਆ ਆਫਰ ਮੈਂ ਲਾ ਰਿਹਾ ਵਾਂ ਬੜੇ ਘੱਟ ਪ੍ਰਾਈਸ ਦੇ ਵਿੱਚ। ਜਿਨ੍ਹਾਂ ਦੇ ਕੋਲ ਵੀਹ ਵੀਹ, ਪੱਚੀ ਪੱਚੀ, ਪੰਜਾਹ ਪੰਜਾਹ worker ਕੰਮ ਕਰਦੇ ਆ, ਉਹਨਾਂ ਵਾਸਤੇ ਤਾਂ ਬਹੁਤ ਹੀ ਤਕੜਾ, ਮਤਲਬ ਬਹੁਤ ਘੱਟ ਰੇਂਜ ਦੇ ਵਿੱਚ ਮੈਂ ਇਹ ਜਿਹੜੀ ਚੀਜ਼ ਆ ਬਲਕ ਦੇ ਵਿੱਚ ਦੇ ਰਿਹਾ ਵਾਂ, ਕਿਉਂਕਿ ਸਾਡਾ ਬਹਾਨੇ ਨਾਲ ਮਾਲ ਨਿਕਲ ਜੂਗਾ ਤੇ ਮੇਰੇ ਭਰਾਵਾਂ ਦਾ ਬੈਨੀਫਿਟ ਹੋ ਜਾਊਗਾ ਤੇ ਚੀਜ਼ਾਂ ਵੀ ਐਸੀਆਂ ਦਊਂਗਾ ਪੂਰੀਆਂ ਨਜ਼ਾਰੇ ਦੀਆਂ। ਦੂਜੀ ਗੱਲ, ਸਾਡਾ ਆਨਲਾਈਨ ਦਾ ਕੰਮ ਜਿਹੜਾ ਆ ਬਿਲਕੁਲ ਇੱਕ ਨੰਬਰ ਦੇ ਵਿੱਚ ਆ, ਕੋਈ ਕਿਸੇ ਦੀ ਕੋਈ ਧੋਖਾਧੜੀ ਨਹੀਂ। ਅੱਜ ਕੱਲ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਇੱਕ ਮੁੰਡਾ ਦੋ, ਇੱਕ ਸਰਦਾਰ ਮੁੰਡਾ ਆ, ਇੱਕ ਮੋਨਾ ਮੁੰਡਾ ਆ, ਕੋਰੀਅਰ ਲੈ ਕੇ ਆਉਂਦੇ ਆ। ਕਿਸੇ ਮੇਰੇ ਭਰਾ ਨੇ ਪਾਰਸਲ ਮੰਗਾਇਆ ਹੁੰਦਾ ਆ ਤੇ ਉਹ ਚੀਜ਼ ਕੁਛ ਹੋਰ ਨਿਕਲ ਜਾਂਦੀ ਆ, ਤੇ ਉਹ ਮੀਡੀਆ ਮੰਗਾ ਉਹਨਾਂ ਨੇ ਸੱਦ ਲਿਆ। ਉਹ ਮੇਰਾ ਭਰਾ ਕੋਰੀਅਰ ਵਾਲੇ ਮੁੰਡਿਆਂ ਨੂੰ ਦਬਕੇ ਮਾਰਨ ਦਿਆ ਆ, ਗਲਤ ਲੈਂਗੁਏਜ ਯੂਜ਼ ਕਰਦਾ ਪਿਆ ਆ। ਮੈਂ ਉੱਥੇ ਮੇਰੇ ਭਰਾ ਦੀ ਜਾਣਕਾਰੀ ਵਿੱਚ ਵਾਧਾ ਦੇ ਦੇਵਾਂ ਵੀ ਕੋਰੀਅਰ ਜਿਹੜਾ ਬੁਆਏ ਹੁੰਦਾ ਆ ਲੈ ਕੇ ਆਉਂਦਾ, ਉਹਦੀ ਇਹਦੇ ਵਿੱਚ ਕੋਈ ਰਿਸਪੌਂਸਿਬਿਲਟੀ ਨਹੀਂ ਹੁੰਦੀ, ਕੋਈ ਜ਼ਿੰਮੇਵਾਰੀ ਨਹੀਂ ਹੁੰਦੀ। ਬਸ ਤੁਸੀਂ ਇੰਨਾ ਧਿਆਨ ਦੇਣਾ ਆ ਕਿ ਪਾਰਸਲ ਰਿਸੀਵ ਕਰਨ ਲੱਗਿਆ ਪਾਰਸਲ ਕਿਤੋਂ ਖੁੱਲਿਆ ਤਾਂ ਨਹੀਂ, ਕਿਤੋਂ ਫਟਾ ਤਾਂ ਨਹੀਂ। ਜੇ ਤੁਹਾਨੂੰ ਡਾਊਟ ਲੱਗਦੀ ਹੈ, ਉਹਨੂੰ ਵਾਪਸ ਭੇਜ ਦਿਓ, ਉਹਨੂੰ ਤੁਸੀਂ ਰਿਸੀਵ ਹੀ ਨਾ ਕਰੋ। ਜਿੱਦਾਂ ਤੁਸੀਂ ਰਿਸੀਵ ਕਰ ਲਿਆ, ਤੁਹਾਡੀ ਰਿਸਪੌਂਸਿਬਿਲਟੀ ਬਣ ਜਾਂਦੀ ਆ। ਲੇਕਿਨ ਜੇ ਤੁਹਾਨੂੰ ਫਿਰ ਵੀ ਡਾਊਟ ਆ, ਸਾਡਾ ਕੰਮ ਕਰਨ ਦਾ ਤਰੀਕਾ ਦੱਸ ਦੇਣਾ, ਦੁਨੀਆ ਦਾ ਜੋ ਮਰਜ਼ੀ ਹੋਵੇ ਸਾਨੂੰ ਕੋਈ ਮਤਲਬ ਨਹੀਂ। ਅਸੀਂ ਇਸ ਤਰੀਕੇ ਨਾਲ ਕੰਮ ਕਰਦੇ ਆ। ਅਸੀਂ ਕਸਟਮਰ ਨੂੰ ਕਹੀਦਾ ਵੀ ਜੇ ਕੋਈ ਦਿੱਕਤ ਆਵੇ, ਪਹਿਲੀ ਗੱਲ ਤਾਂ ਸਾਡੇ ਪਾਰਸਲ 'ਚ ਕਦੇ ਹੀ ਨਹੀਂ ਦਿੱਕਤ ਆਉਂਦੀ। ਹਾਂ, ਕੋਰੀਅਰ ਵਿੱਚ ਕੋਈ ਕੋਰੀਅਰ ਪਾਰਟਨਰ ਵਿੱਚ ਇੰਨੇ ਮੁੰਡੇ ਹੁੰਦੇ ਆ, ਉਹ ਕੋਈ ਚੀਜ਼ ਕੱਢ ਲੈ ਕਰ ਜੇ, ਅਸੀਂ ਕੁਝ ਕਹਿ ਨਹੀਂ ਸਕਦੇ, ਲੇਕਿਨ ਉਹਦਾ ਪੈਕਿੰਗ ਦੱਸ ਦਿੰਦੀ ਆ। ਫਿਰ ਕਸਟਮਰ ਸਾਡਾ ਕੀ ਕਰਦਾ? ਉਹਦੀ ਵੀਡੀਓ ਬਣਾਉਂਦਾ ਆ, ਉਹਦੇ ਵਿੱਚੋਂ ਅਗਰ ਚੀਜ਼ ਉਹ ਸਹੀ ਨਹੀਂ ਪਾਈ ਜਾਂਦੀ ਤੇ ਉਹ ਸਾਨੂੰ ਭੇਜਦਾ ਆ, ਅਸੀਂ ਅੱਗੇ ਕੋਰੀਅਰ ਪਾਰਟਨਰ ਨੂੰ ਭੇਜਦੇ ਆ। ਸਾਡਾ ਲੰਮਾ ਪ੍ਰੋਸੈਸ ਆ, ਸਾਨੂੰ ਬਹੁਤ ਲੇਟ ਜਿਹੜਾ ਆ ਉਹਦਾ ਕਲੇਮ ਮਿਲਦਾ, ਲੇਕਿਨ ਅਸੀਂ ਕਸਟਮਰ ਨੂੰ ਔਨ the spot ਇੱਕ ਅੱਧੇ ਦਿਨ ਦੇ ਵਿੱਚ ਸਲਟਾ ਦਿੰਨੇ ਆ। ਨਹੀਂ ਤਾਂ ਜਿਹੜੇ ਮੇਰੇ ਭਰਾਵਾਂ ਨੂੰ ਰਿਟਰਨ ਪਿੱਛੇ ਚੀਜ਼ਾਂ ਭੇਜੀਆਂ ਆ, ਸਾਰੇ ਸਬੂਤ ਦੇ ਦੂੰਗਾ, A to Z record ਸਾਡੇ ਕੋਲ ਮਿਲ ਜੂਗਾ ਤੁਹਾਨੂੰ। ਅਸੀਂ ਜਿਹੜਾ ਸਾਡੀ ਨਾ ਜਿਹੜੀ ਕੋਰੀਅਰ ਦੇ ਵਿੱਚ ਕੰਮ ਹੁੰਦਾ, ਉਹਦੀ ਸਾਡੀ ਰਿਸਪੌਂਸਿਬਿਲਟੀ ਹੋਰ ਵੱਧ ਜਾਂਦੀ ਆ, ਕਿਉਂਕਿ ਅਸੀਂ ਫੇਰ ਜਵਾਬਦੇਹ ਆ, ਅਸੀਂ ਫੇਰ ਤੁਹਾਡੀ ਕਾਲ ਚੱਕਣੀ ਆ। ਜਦੋਂ ਮਰਜ਼ੀ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, ਅਸੀਂ ਹਰ ਵੇਲੇ ਕਾਲ ਚੱਕ ਕੇ ਤੁਹਾਨੂੰ ਅੱਗੋਂ ਜਵਾਬ ਦੇਣ ਦੀ ਹਿੰਮਤ ਰੱਖਦੇ ਆ। ਤੇ ਮੈਂ ਇਹ ਕਰਕੇ ਸਾਰਾ ਕੁਝ ਤਾਂ ਦੱਸਦਾ ਪਿਆ ਵੀ ਜਿਹੜੇ ਮੇਰੇ ਭਰਾਵਾਂ ਨੇ ਆਨਲਾਈਨ ਆਰਡਰ ਮੰਗਾਉਣਾ, ਤੁਹਾਨੂੰ ਬਿਲਕੁਲ ਕਤਈ ਨਹੀਂ ਟੈਨਸ਼ਨ ਲੈਣ ਦੀ ਲੋੜ ਹੈਗੀ, ਪੂਰੀ ਜ਼ਿੰਮੇਵਾਰੀ ਦੇ ਨਾਲ ਅਸੀਂ ਕੰਮ ਕਰਦੇ ਆ। ਤੇ ਦੂਜੀ ਗੱਲ, ਅਸੀਂ ਕਦੇ ਵੀ ਕੰਮ ਦੇ ਵਿੱਚ ਝੂਠ ਨਹੀਂ ਬੋਲਦੇ। ਕਈ ਮੇਰੇ ਭਰਾ ਕੰਮ ਸਿਖਾਉਣ ਵਾਲੇ ਮੁੰਡਿਆਂ ਨੂੰ ਜਾਂ ਗੱਲਾਂ ਚੋਂ ਗੱਲ ਹੁੰਦੀ, ਕਹਿੰਦੇ ਜੀ ਧੰਦੇ 'ਚ ਮਾੜਾ ਮੋਟਾ ਝੂਠ ਬੋਲਣਾ ਪੈਂਦਾ ਆ। ਮੈਂ ਇਸ ਗੱਲ ਦੇ ਬਿਲਕੁਲ ਉਲਟ ਆ, ਮੈਂ ਕਹਿੰਦਾ ਧੰਦੇ 'ਚ ਝੂਠ ਬੋਲਣਾ ਹੀ ਨਹੀਂ ਹੈਗਾ। ਅਸੀਂ ਜੇ ਲੋਕੀ ਝੂਠ ਬੋਲੀ ਜਾਂਦੇ, ਅਸੀਂ ਬੋਲਾਂਗੇ, ਸਾਡੇ ਤੋਂ ਜੇ ਫਰਕ ਕੀ ਰਹਿ ਗਿਆ? ਅਸੀਂ ਝੂਠ ਬੋਲਣਾ ਹੀ ਨਹੀਂਗਾ, ਮਤਲਬ ਟੋਪੀ ਤੇ ਪਾਉਣੀ ਨਹੀਂ ਨਾ, ਟੋਪੀ ਵਾਲਾ ਕੰਮ ਹੀ ਨਹੀਂ ਹੈਗਾ। ਤੇ ਦੂਜੀ ਗੱਲ ਮੈਂ ਕਰਨ ਲੱਗਾ ਸੀਗਾ, ਮੈਨੂੰ ਚੇਤਾ ਭੁੱਲ ਗਿਆ। ਆ ਆ ਆ ਚਲੋ ਫਿਰ ਚੇਤਾ ਆਊਗੀ, ਫਿਰ ਦੱਸੂਗਾ। ਗੱਲ ਇਹ ਆ ਵੀ ਹੁਣ ਮੈਂ ਚੀਜ਼ਾਂ ਜਿਹੜੀਆਂ ਬੜੇ ਘੈਂਟ ਘੈਂਟ ਰੇਟ ਦੇ ਉੱਤੇ ਲਾ ਦਿੱਤੀਆਂ ਆ, ਠੀਕ ਆ ਜੀ। ਹਾਂ, ਮੈਂ ਇਹ ਕਹਿੰਦਾ ਸੀਗਾ ਕਿ ਮੈਂ ਇਹਦੀ ਓਪਨਲੀ ਵੀਡੀਓ ਪਾਈ ਹੋਈ ਆ, YouTube ਤੇ ਪਈ ਹੋਈ ਆ। ਕਸਟਮਰਾਂ ਨੂੰ, ਜਿਹੜੇ ਪੁਰਾਣੇ ਕਸਟਮਰ ਹੋ ਗਏ ਸੀਗੇ, ਕੋਈ ਸਾਲ, ਕੋਈ ਛੇ ਮਹੀਨੇ, ਉਹਨਾਂ ਨੂੰ ਇੱਕ ਦਿਨ ਅਸੀਂ ਲਾਈਵ ਵੀਡੀਓ ਬਣਾ ਕੇ ਕਾਲਾਂ ਕੀਤੀਆਂ, ਉਹਨਾਂ ਦੇ ਰਿਵਿਊ ਲਈ ਅਸੀਂ ਲਏ ਅਸੀਂ ਵੀ ਤੁਹਾਨੂੰ ਕੀ ਦਿੱਕਤ ਆਈ। ਮੈਂ ਕਹਿੰਦਾ ਕਸਮ ਖੁਦਾ ਦੀ, ਅਸੀਂ ਜੇ ਇੱਕ ਵੀਡੀਓ ਦੇ ਵਿੱਚ ਚਾਲੀ ਕਾਲਾਂ ਕੀਤੀਆਂ ਤੇ ਇੱਕ ਵੀ ਬੰਦੇ ਦਾ ਜਿਹੜਾ ਨਾ ਸਾਨੂੰ ਉਹ ਗੁੱਸੇ ਨਾਲ ਨਹੀਂ ਬੋਲਿਆ, ਵੀ ਉਹਦੇ ਮਨ 'ਚ ਗੁੱਸਾ ਨਹੀਂ ਸੀਗਾ, ਹਾਂ ਵੀ ਸੰਦੀਪ ਤੋਂ ਆਰਡਰ ਮੰਗਾਇਆ ਸੀਗਾ ਤੇ ਦਿੱਕਤ ਆ ਗਈ। ਸਾਰਿਆਂ ਨੇ ਹੀ ਕਿਹਾ, ਭਾਜੀ ਚੀਜ਼ ਤੁਹਾਡੀ ਅੱਜ ਵੀ ਚੱਲਣ ਡਈ ਆ। ਕਿਸੇ ਨੇ ਵਿੱਚ ਇੱਕ ਦੁੱਕੇ ਨੇ ਇਹ ਗੱਲ ਕਹੀ ਵੀ ਭਾਜੀ ਸਾਨੂੰ ਦਿੱਕਤ ਆ ਗਈ ਸੀ। ਮੈਂ ਕਿਹਾ ਜੀ ਰਿਪਲੇਸਮੈਂਟ 'ਚ ਕੋਈ ਦਿੱਕਤ? ਕਹਿੰਦੇ ਨਹੀਂ ਜੀ, ਬਿਲਕੁਲ ਦਿੱਕਤ ਨਹੀਂ ਆਈ ਰਿਪਲੇਸਮੈਂਟ ਦੇ ਵਿੱਚ। ਚੀਜ਼ ਦੇ ਵਿੱਚ ਦਿੱਕਤ ਆਉਣਾ ਵੱਡੀ ਗੱਲ ਨਹੀਂ ਗੀ, ਉਹਦਾ ਸਮਾਧਾਨ ਹੋਣਾ ਬਹੁਤ ਵੱਡੀ ਗੱਲ ਆ। ਤੁਸੀਂ ਬਾਕੀ ਵੀ, ਮੈਂ ਗੱਲ ਬਹੁਤ ਲੰਮੀ ਲੈ ਗਿਆ, ਗੱਲ ਮੈਂ ਆਫਰ ਦੇਣੇ ਸੀਗੇ, ਇਹ ਵੀ ਦਿਨਾ, ਦੋ ਮਿੰਟ ਮੇਰੇ ਪਹਿਲੇ ਗੱਲਾਂ ਬਹੁਤ ਜ਼ਰੂਰੀ ਆ ਸੁਣਨ ਵਾਲੀ, ਨਿੱਕੇ ਨਿੱਕੇ ਗੱਲਾਂ। ਤੁਸੀਂ ਆਨਲਾਈਨ ਆਰਡਰ ਮੰਗਾਉਂਦੇ ਹੋ, ਮੰਗਾ ਤਾਂ ਲੈਂਦੇ ਹੋ। ਮੈਂ ਹਮੇਸ਼ਾ ਸ਼ਾਪ ਤੇ ਗੱਲ ਕਹਿੰਦਾ ਹੁੰਦਾ ਕਿ ਨਵੀਂ ਚੀਜ਼ ਦੇਣ ਨੂੰ ਹਰ ਕੋਈ ਕਾਹਲਾ ਆ, ਮਜ਼ਾ ਤਾਂ ਉਦੋਂ ਆਉਂਦਾ ਜਦੋਂ ਤੁਹਾਡੀ ਉਹ ਰਿਪਲੇਸਮੈਂਟ ਕਰਕੇ ਦਿੰਦਾ। ਜਦੋਂ ਪੀਸ 'ਚ ਦਿੱਕਤ ਆਉਂਦੀ, ਉਦੋਂ ਮੱਥੇ ਵੱਟ ਪਾਉਂਦਾ ਕਿ ਨਹੀਂ ਪਾਉਂਦਾ, ਉੱਥੇ ਪਤਾ ਲੱਗਦਾ ਕਿ ਕਿੰਨੇ ਕੁ ਚੌਲਾਂ 'ਚ ਪਾਣੀ ਆ, ਕਿੰਨਾ ਕੁ ਅਗਲੇ ਦੇ ਤਿਲਾਂ 'ਚ ਤੇਲ ਆ। ਅਸੀਂ ਜਿੰਨੇ ਚਾਅ ਨਾਲ ਨਵੀਂ ਚੀਜ਼ ਵੇਚੀਦੀ ਆ, ਉਹ ਤੋਂ ਵੱਧ ਚਾਅ ਦੇ ਨਾਲ ਅਸੀਂ ਰਿਪਲੇਸਮੈਂਟ ਕਰੀਦੀ ਆ ਹਰ ਭਰਾ ਦੀ, ਕਦੇ ਮੱਥੇ ਤੋੜੀ ਨਹੀਂ ਪਾਈ, ਠੀਕ ਆ ਜੀ। ਤੇ ਚਲੋ ਆਫਰ ਦਿੰਦੇ ਤੁਹਾਨੂੰ ਘੈਂਟ ਘੈਂਟ। ਇੱਕ ਨਾ ਆਹ ਮਾਡਲ ਆਉਂਦਾ ਵਾ ਡੀ ਟੀ ਨੰਬਰ ਇੱਕ, ਲੈ ਵੀ ਮੇਰਾ ਸਭ ਤੋਂ ਟੌਪ ਦਾ ਮਾਡਲ ਆ ਡੀ ਟੀ ਨੰਬਰ ਇੱਕ। ਤੇ ਇਹ ਮਾਡਲ ਦੀ ਜਿਹੜੀ ਖਾਸੀਅਤ ਆ ਨਾ, ਇਹ ਪੰਜ ਸਾਲ ਚੱਲੇਗੀ, ਪੰਜ ਸਾਲ ਚੱਲੇਗੀ ਤੁਹਾਡੇ ਘਰੇ। ਤੇ ਜੇ ਤੁਸੀਂ ਕਿਸੇ ਨੂੰ ਦਓਗੇ ਆਪਣੇ worker ਨੂੰ, ਮੈਂ ਡੀ ਟੀ ਨੰਬਰ ਇੱਕ ਬਸ ਰੱਖਣ ਲੱਗਾ, ਬਾਕੀ ਸਾਈਡ ਤੇ ਚੱਕਣ ਲੱਗਾ ਆ। ਜੇ ਤੁਸੀਂ ਆਪਣੇ worker ਨੂੰ ਦਓਗੇ ਤੇ ਅਗਲੇ ਦੇ ਕੋਲ ਇੰਨੀ ਜ਼ਿਆਦਾ ਚੱਲੇਗੀ, ਮਤਲਬ ਅਗਲੇ ਦੇ ਰੂਹ ਖੁਸ਼ ਹੋ ਜਾਏਗੀ, ਕਿ ਅਗਲੇ ਦੀ ਬਿਲਕੁਲ ਰੂਹ ਖੁਸ਼ ਹੋ ਜਾਏਗੀ। ਤੇ ਰੇਟ ਮੈਂ ਅੱਜ ਬਹੁਤ ਘੈਂਟ ਦੇਣ ਲੱਗਾ ਆ। ਇਹ ਬਲਕ ਦੇ ਵਿੱਚ ਰੇਟ ਹੋਊਗਾ, ਜਿਹੜਾ ਮੇਰਾ ਭਰਾ ਪੰਜ ਪੀਸ ਤੋਂ ਉੱਪਰ ਜਾਊਗਾ ਉਹਦੇ ਵਾਸਤੇ ਰੇਟ ਹੋਊਗਾ, ਇੱਕ ਇੱਕ ਪੀਸ ਵਾਸਤੇ ਰੇਟ ਨਹੀਂ ਹੈਗਾ। ਇੱਕ ਪੀਸ ਵਾਸਤੇ ਰੇਟ ਇਹਦਾ ਅਠਾਰਾਂ ਸੌ ਪੰਜਾਹ ਹੀ ਆ, ਇਹ ਤੋਂ ਥੱਲੇ ਅਸੀਂ ਗੁੰਜਾਇਸ਼ ਨਹੀਂ ਕਰ ਪਾਉਂਦੇ। ਤੇ ਜਿਹੜਾ ਮੇਰਾ ਭਰਾ ਲਊਗਾ ਬਲਕ ਦੇ ਵਿੱਚ, ਉਹ ਤੇ ਮੈਂ ਲੈਸ ਤੁਹਾਨੂੰ ਦੱਸ ਦਿੰਦਾ ਕਿੰਨੀ ਆਪਾਂ ਦੇ ਪਾਵਾਂਗੇ। ਤੇ ਇਹ ਮਾਡਲ ਜ਼ਰੂਰ ਬਾਏ ਕਰਿਓ ਤੁਸੀਂ, ਇਸ ਡੀ ਟੀ ਨੰਬਰ ਇੱਕ ਦੇ ਰਿਵਿਊ ਲੈਣੇ ਆ ਤੇ ਤੁਸੀਂ ਮੇਰੇ ਕਸਟਮਰਾਂ ਤੋਂ ਲੈ ਲਿਓ, ਮੈਂ ਤੁਹਾਨੂੰ ਦੇ ਦੂੰਗਾ। ਜਿਨ੍ਹਾਂ ਜਿਨ੍ਹਾਂ ਨੇ ਡੀ ਟੀ ਨੰਬਰ ਇੱਕ ਮੰਗਾਈ ਆ, ਮੇਰੇ ਕੋਲ ਸਾਰਾ ਰਿਕਾਰਡ ਆ।
ਕਿ ਕਿੱਦਾਂ ਦੀ ਪੀਸ ਚੱਲੇ ਆ, ਕੀ ਰਿਵਿਊ ਆ। ਉੱਦਾਂ ਦਸ ਪਰਸੈਂਟ ਆਫ ਤੁਹਾਨੂੰ ਦੇਣੀ ਸੀਗੀ, ਲੇਕਿਨ ਦਸ ਪਰਸੈਂਟ ਦੇ ਨਾਲ ਜਿਹੜੀ ਆ ਗੱਲ ਬਣਨੀ ਨਹੀਂਗੀ। ਮੈਂ ਕਹਿੰਦਾ ਕਿ ਯਾਰ ਕੀ ਤਬਾਹੀ ਰੇਟ ਦੇ ਦਈਏ। ਲੈ ਵੀ ਵੀਹ ਪਰਸੈਂਟ ਆਫ, ਜਿਹੜਾ ਮੇਰਾ ਭਰਾ ਪੰਜ ਪੀਸ ਤੋਂ ਉੱਪਰ ਜਾਊਗਾ, ਵੀਹ ਪੀਸ ਵੀਹ ਪਰਸੈਂਟ ਆਫ ਲਾ ਦੂੰਗਾ ਸਿੱਧਾ ਹੀ। ਠੀਕ ਆ ਜੀ, ਬਹੁਤ ਜ਼ਬਰਦਸਤ ਆਫਰ ਆ ਇਹ। ਤੇ ਕੁਆਲਿਟੀ ਇਹਦੇ ਵਿੱਚ ਕੋਈ ਮੇਰਾ ਭਰਾ ਅਲਟਰਾ ਲੈਣੀ ਚਾਹਵੇ, ਅਲਟਰਾ ਮਿਲ ਜੂਗੀ, ਸੀਰੀਜ਼ ਨੌਂ ਲੈਣੀ ਚਾਹਵੇ। ਤੇ ਆ ਇੱਕ ਮੇਰੀਆਂ ਭੈਣਾਂ, ਜਿਨ੍ਹਾਂ ਦੇ ਕੋਲ ਮੇਰੀਆਂ ਭੈਣਾਂ ਕੰਮ ਕਰਦੀਆਂ, ਮਤਲਬ ਕੁੜੀਆਂ ਕੰਮ ਕਰਦੀਆਂ, ਉਹ ਮੇਰੇ ਭਰਾ ਆ ਵੀ ਕਲਰ ਦੇ ਸਕਦੇ ਆ। ਇਹ ਗਰਲਿਸ਼ ਕਲਰ ਆ, ਇਹ ਬਹੁਤ ਪਿਆਰਾ ਆ। ਤੇ ਆਹ ਅਲਟਰਾ ਆਉਂਦੀ ਆ, ਸਾਰੀਆਂ ਇੱਕੋ ਰੇਟ ਹੀ ਲਾਤੀਆਂ ਆ। ਆਹ ਅਲਟਰਾ ਓਰੀਜਨਲ ਕਲਰ ਆ, ਇਹ ਵੀ ਇੱਕੋ ਰੇਟ ਹੀ, ਸਭ ਇੱਕੋ ਰੇਟ ਹੀ ਲਾਤੀਆਂ। ਬਹੁਤ ਅੱਛੀ ਡੀਲ ਆ, ਇਹਨੂੰ ਹਲਕੇ 'ਚ ਨਾ ਲਿਓ। ਇਹਨੂੰ ਆਪਾਂ ਸਾਈਡ ਤੇ ਕਰਦੇ ਆ, ਅਗਲੇ ਮਾਡਲ ਦੀ ਗੱਲ ਕਰਦੇ ਆ। ਮੇਰੇ ਕੋਲ ਬੜੇ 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 ਡੀਲਾਂ ਅੱਛੀਆਂ ਪਈਆਂ ਆ। ਆ ਕੋਈ ਮੇਰਾ ਭਰਾ ਪੀਸ ਇਹਦੇ ਵਿੱਚ ਇੰਨੇ ਹੀ ਆ ਮੇਰੇ ਕੋਲ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਤੇ ਇੱਕ ਪੀਸ ਉੱਥੇ ਪਿਆ, ਅੱਠ ਪੀਸ ਆ। ਇਹਦਾ ਮਾਡਲ ਨੇਮ ਹੈਗਾ ਜੀ A Max Ultra, Wear Fit Pro app ਆ ਤੇ ਇੱਕ ਲੈਦਰ ਸਟ੍ਰੈਪ ਆਉਂਦਾ ਇਹਦੇ ਵਿੱਚ। ਸੋਹਣੀ ਬੜੀ ਲੱਗਦੀ ਆ ਮਰਜਾਣੀ, ਬੜੀ ਪਿਆਰੀ ਵਾਚ ਆ। ਦੇਖੋ, ਅੱਜ ਵੀ ਔਨ ਪਈ ਆ। ਹਾਲਾਂਕਿ ਇਹ ਇਹਨੂੰ ਕਾਫੀ ਚਿਰ ਹੋ ਗਿਆ ਮੈਨੂੰ ਵੇਚਦਿਆਂ ਨੂੰ ਤੇ ਪਤਾ ਨਹੀਂ ਕਿੰਨੇ ਚਿਰ ਦੀ, ਤੇ ਹਜੇ ਵੀ ਔਨ ਪਈ ਆ। ਇੱਥੋਂ ਤੁਸੀਂ ਹਿਸਾਬ ਲਾ ਸਕਦੇ ਹੋ ਵੀ ਇਹਦਾ ਜਿਹੜਾ ਬੈਟਰੀ ਬੈਕਅਪ ਆ, ਉਹ ਕਿੰਨਾ ਹੋਣ ਵਾਲਾ ਵਾ। ਮੇਨ ਆਪਾਂ ਮੁੱਕ ਦੀ ਗੱਲ ਕਰੀਏ ਰੇਟ ਦੀ, ਕੁਆਲਿਟੀ ਤੁਹਾਨੂੰ ਸਾਰੇ ਮੇਰੇ ਭਰਾਵਾਂ ਨੂੰ ਪਤਾ ਆ। ਸੰਦੀਪ ਮੋਬਾਈਲ ਤੇ ਤੁਹਾਨੂੰ ਕੁਆਲਿਟੀ ਪੁੱਛਣ ਦੀ ਲੋੜ ਨਹੀਂ ਹੈਗੀ, ਕਿਉਂਕਿ ਅਸੀਂ ਵੇਚਦੇ ਹੀ ਕੁਆਲਿਟੀ ਆ, ਅਸੀਂ ਮਾੜੀ ਚੀਜ਼ ਕਿਸੇ ਨੂੰ ਦਿੰਦੇ ਹੀ ਨਹੀਂ ਹੈਗੇ। ਸਾਨੂੰ ਮਤਲਬ ਠੱਗੀ ਤੇ ਕਰਨੀ ਆਉਂਦੀ ਨਹੀਂ ਨਾ, ਕਹਿਣ ਦਾ ਮਤਲਬ ਇਹੀ ਆ। ਆ ਚੈੱਕ ਕਰੋ, ਬਹੁਤ ਸੋਹਣਾ ਮਾਡਲ ਆ, ਲੈਦਰ ਸਟ੍ਰੈਪ ਦੇ ਨਾਲ ਪਾਇਆ ਬੜਾ ਪਿਆਰਾ ਲੱਗਣਾ ਆ। ਸਾਰੇ ਦੇ ਸਾਰੇ ਪੀਸ ਚੱਕ ਲਿਓ, ਰੇਟ ਦੇ ਦੂੰਗਾ ਸਿਰਫ ਸੱਤ ਸੌ ਰੁਪਈਆ। ਜਿੰਨੇ ਪੀਸ ਆ ਇੱਕੋ ਲੋਟ 'ਚ ਸਾਰੇ ਚੁਕਾ ਦੂੰਗਾ। ਤੇ ਬਾਕੀ ਜੇ ਮੇਰਾ ਭਰਾ ਕੋਈ ਸਲੋ ਸਲੋ ਲਊਗਾ, ਕੋਈ ਇੱਕ ਲੈਣਾ, ਦੋ ਲੈਣਾ ਆ, ਤੇ ਟ੍ਰਿਪਲ ਨਾਈਨ ਦੀ ਵੀ ਦੇ ਦੂੰਗਾ। ਲੇਕਿਨ ਸਾਰੇ ਪੀਸ ਚੱਕ ਲਿਓ, ਡੀਲ ਬੜੀ ਅੱਛੀ ਹੋ, ਮੁੰਡੇ ਖੁਸ਼ ਹੋ ਜਾਣਗੇ। ਦੋ ਸਟ੍ਰੈਪ ਨਾਲ ਮਿਲਣੇ ਆ, ਮਜ਼ਾ ਆ ਜਾਊਗਾ। ਉਸ ਤੋਂ ਬਾਅਦ ਆਹ ਚੈੱਕ ਕਰੋ ਮੇਰੇ ਭਰਾ, ਬੜੀ ਪਿਆਰੀ ਡੀਲ ਦੇ ਰਹੇ ਆ। ਇਹਦੇ ਵਿੱਚ ਬਲੈਕ ਕਲਰ ਮਿਲ ਜੂਗਾ ਆਪਾਂ ਨੂੰ। ਆਹ ਦੇਖੋ ਇਧਰ ਸਿਲਵਰ ਕਲਰ, ਕਿੰਨਾ ਸੋਹਣਾ ਕਲਰ ਆ। ਇਹ ਪਾਈ ਬੜੀ ਪਿਆਰੀ ਲੱਗਣੀ ਆ। ਐਦਾਂ ਦੀ ਚੀਜ਼ਾਂ, ਡਿਜੀਟਲ ਚੀਜ਼ਾਂ ਦਿਓ, ਸਮਾਰਟ ਚੀਜ਼ਾਂ ਦਿਓ, ਗਿਫਟ ਕਰੋ ਮੇਰੇ ਭਰਾ ਆਪਣੇ ਵਰਕਰਾਂ ਨੂੰ, ਆਪਣੇ ਬੱਚੇ ਨੂੰ ਤੁਸੀਂ ਗਿਫਟ ਕਰ ਸਕਦੇ ਹੋ, ਕਿਸੇ ਨੂੰ ਵੀ। ਰੇਟ ਬਹੁਤ ਹੀ ਅੱਛਾ ਦੇਣ ਲੱਗਾ ਇਹਦਾ ਮੈਂ। ਟ੍ਰਿਪਲ ਨਾਈਨ ਦਾ ਰੇਟ ਸੀਗਾ ਤੇ ਜਿਹੜੇ ਮੇਰੇ ਭਰਾ ਪੰਜ ਪੀਸ ਤੋਂ ਉੱਪਰ ਉੱਪਰ ਬਾਏ ਕਰ ਲੈਣਗੇ, ਪੰਜ ਪੀਸ ਤੋਂ ਉੱਪਰ, ਉਹ ਆਪਾਂ ਦੇ ਦਾਂਗੇ ਸਿਰਫ ਪੰਜ ਸੌ ਸੱਤਰ ਰੁਪਏ ਦੇ ਹਿਸਾਬ ਨਾਲ, ਪੰਜ ਸੌ ਸੱਤਰ ਰੁਪਏ ਦੇ ਹਿਸਾਬ ਨਾਲ ਜੀ। ਠੀਕ ਆ ਜੀ, ਇੱਕ ਅੱਧਾ ਪੀਸ ਚਾਹੀਦਾ ਹੋਊਗਾ, ਉਹਦਾ ਵੀ ਕੋਈ ਨਾ ਕੱਟ ਕਰ ਲਾਂਗੇ, ਮਤਲਬ ਉਹ ਦੱਸ ਹੀ ਦਿੰਨਾ ਆ। ਛੇ ਸੌ ਨੜਿੰਨਵੇਂ ਰੁਪਈਏ, ਛੇ ਸੌ ਨੜਿੰਨਵੇਂ ਰੁਪਈਏ। ਬਲੈਕ ਕਲਰ ਮਿਲ ਜੂਗਾ, ਸਿਲਵਰ ਮਿਲ ਜੂਗਾ। ਪੂਰਾ ਮਜ਼ਾ ਨਾ ਆਵੇ ਤਾਂ ਮੇਰੇ ਭਰਾ ਕਹਿ ਦਿਓ। ਤੇ ਪੀਸ ਵੀ ਕੋਈ ਜ਼ਿਆਦਾ ਨਹੀਂ ਕਿ ਬਸ ਇਹ ਕਲੀਅਰ ਜਿਹਾ ਹੀ ਕਰਨ ਲੱਗਾ ਮੈਂ। ਛੇ ਸੱਤ ਅੱਠ ਨੌਂ ਪੀਸ ਸਾਰੇ ਪਏ ਆ ਤੇ ਨੌਂ ਦੇ ਨੌਂ ਹੀ ਕੋਈ ਸੌਦਾ ਮਾਰੂਗਾ ਤੇ ਦੇ ਦੂੰਗਾ ਸਾਢੇ ਪੰਜ ਸੌ ਦੇ ਹਿਸਾਬ ਨਾਲ। ਹੋਰ ਦੱਸੋ। ਇੱਕ ਆ W S ਅੱਠ ਆਉਂਦੀ ਆ, ਬਹੁਤ ਹੀ ਪਿਆਰਾ ਮਾਡਲ ਆ ਇਹਦਾ। ਇਹਦੇ ਵਿੱਚ ਕਲਰ ਸਾਡੇ ਕੋਲ ਦੋ ਆਉਂਦੇ ਆ, ਇੱਕ ਆਹ ਬਲੈਕ, ਆਹ ਗੋਲਡਨ ਆ ਤੇ ਇੱਕ ਆਹ ਸਿਲਵਰ ਆ। ਇਹ ਵੀ ਬੜਾ ਪਿਆਰਾ ਮਾਡਲ ਆ। ਇਹਦਾ ਰੇਟ, ਇਹਦੇ ਇਹ ਪੀਸ ਮੇਰੇ ਕੋਲ ਪਏ ਆ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਪੀਸ ਪਏ ਆ। ਰੇਟ ਸਿਰਫ ਦੇ ਦੂੰਗਾ ਛੇ ਸੌ ਨੜਿਨਵੇਂ ਰੁਪਏ, ਛੇ ਸੌ ਨੜਿਨਵੇਂ ਰੁਪਏ। ਆ ਚੈੱਕ ਕਰ ਲਿਓ, ਗਿਆਰਾਂ ਸੌ ਰੁਪਈਆ ਪ੍ਰਾਈਸ ਆ ਗਿਆਰਾਂ ਸੌ ਰੁਪਈਆ ਦਾ, ਤੇ ਬਹੁਤ ਅੱਛਾ ਰੇਟ ਦਿੱਤਾ ਤੁਹਾਨੂੰ ਮੈਂ ਇਹਦਾ। ਦਵਾ ਦਵ ਚੱਕ ਲਿਓ ਤੇ ਵੀਡੀਓ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਕਿਉਂਕਿ ਮਾਲ ਸਾਡੇ ਕੋਲ ਬਹੁਤ ਆ। ਤੁਸੀਂ ਇਹ ਨਾ ਕਿਹੋ ਵੀ ਅਸੀਂ ਵੀਡੀਓ ਸ਼ੇਅਰ ਕਰ ਦਾਂਗੇ, ਮਾਲ ਇਹਦਾ ਖਤਮ ਹੋ ਜਾਊਗਾ। ਮਾਲ ਮੇਰੇ ਕੋਲ ਬਹੁਤ ਪਿਆ ਸੁੱਖ ਨਾਲ, ਹੋਰ ਬੜੀਆਂ ਡੀਲਾਂ ਪਈਆਂ, ਵੀਡੀਓ ਪਾਉਣ ਲੱਗ ਜਾਂ ਬੜੀਆਂ ਲੰਮੀਆਂ ਹੋ ਜਾਣਗੀਆਂ। ਇੱਕ ਆਹ ਮਾਡਲ ਬੜੇ ਅੱਛੀ ਡੀਲ ਤੇ ਦੇਣ ਲੱਗਾ ਆ, ਅਲਟਰਾ ਆ, ਇਹ ਪੀਸ ਹੋਣੇ ਆ ਕੋਈ ਪੰਜ ਦਸ ਕੁ ਪੀਸ ਹੋ ਜਾਣਗੇ, ਠੀਕ ਆ ਜੀ। ਸੁਣ ਲਿਓ ਮੇਰੇ ਭਰਾ, ਅੱਛੀ ਡੀਲ ਦੇਣ ਲੱਗਾ ਆ, ਚਾਰ ਤੋਂ ਪੰਜ, ਪੰਜ ਪੀਸ ਘੱਟੋ ਘੱਟ ਲਓਗੇ ਤੇ ਲਾ ਦੂੰਗਾ ਮੈਂ ਪੰਜ ਸੌ ਨੱਬੇ ਰੁਪਏ ਦੇ ਹਿਸਾਬ ਨਾਲ, ਪੰਜ ਸੌ ਨੱਬੇ ਰੁਪਏ ਦੇ ਹਿਸਾਬ ਨਾਲ, ਠੀਕ ਆ ਜੀ। ਆਹ ਬਹੁਤ ਅੱਛੀ ਡੀਲ ਪਈ ਆ ਜੀ, ਆਏ ਹਾਏ ਹਾਏ ਹਾਏ, ਆਹ ਚੈੱਕ ਕਰੋ ਮੇਰੇ ਭਰਾ। ਇਹਦਾ ਮਾਡਲ ਨੇਮ ਹੈਗਾ ਜੀ G S eight Pro, G S eight Pro Wear Fit Pro app ਆ। ਆ ਇਸ ਮਾਡਲ ਦਾ ਵੀ ਵੇਅਰ ਫਿਟ ਪ੍ਰੋ ਐਪ ਆ, ਤੁਹਾਡੀ ਮੈਂ ਨੌਲੇਜ ਚ ਵਾਧਾ ਕਰ ਦਵਾਂ, ਇਸ ਮਾਡਲ ਦਾ ਵੀ ਵੇਅਰ ਫਿਟ ਪ੍ਰੋ ਐਪ ਆ। ਜਿਹੜੀ ਵਾਚ ਦਾ ਵੇਅਰ ਫਿਟ ਪ੍ਰੋ ਐਪ ਹੁੰਦਾ ਉਹ ਬੜੀ ਪਿਆਰੀ ਹੁੰਦੀ ਆ, ਤੇ ਬਹੁਤ ਅੱਛੀ ਡੀਲ ਦੇਣ ਲੱਗਾ ਆ। ਆ ਪੀਸ ਦੇਖ ਲਿਓ, ਗਿਆਰਾਂ ਬਾਰਾਂ ਪੀਸ ਹੋਣੇ ਆ, ਆਹਾ ਤੇ ਆਹਾ ਲੈਣਾ, ਠੀਕ ਹੈ ਜੀ। ਰੇਟ ਦੇ ਦੂੰਗਾ ਇੱਕੋ ਹੀ ਮੇਰੇ ਭਰਾ, ਘੱਟ ਤੋਂ ਘੱਟ ਪੰਜ ਪੀਸ ਚੱਕਣੇ ਪੈਣਗੇ, ਜੇ ਪੂਰੇ ਲਾਟ 'ਚ ਚੱਕਦੇ ਹੋ ਤਾਂ ਲਾ ਦੂੰਗਾ ਮੈਂ ਪੂਰਾ ਹੀ ਚੱਕ ਲਿਓ ਇੱਕੋ ਸ਼ਾਟ ਦੇ ਵਿੱਚ ਹੀ ਸਾਢੇ ਸੱਤ ਸੌ ਦੇ ਹਿਸਾਬ ਨਾਲ, ਤੇ ਜਿਹੜਾ ਮੇਰਾ ਭਰਾ ਪੰਜ ਪੀਸ ਚੱਕੂਗਾ ਉਹਨੂੰ ਲਾ ਦੂੰਗਾ ਅੱਠ ਸੌ ਦੇ ਹਿਸਾਬ ਨਾਲ। ਹੋਰ ਦੱਸੋ, ਹੋਰ ਦੱਸ ਕੀ ਭਾਲਦੀ, ਅੱਧੀ ਕਿੱਕ ਤੇ ਸਟਾਰਟ ਮੇਰਾ ਯਾਮਾ। ਤੇ ਜਿਹੜੇ ਮੇਰੇ ਭਰਾ ਦੇਣਾ ਚਾਹੁੰਦੇ ਏਅਰਪੋਰਟ, ਇੱਕ ਆ ਸੈਮਸੰਗ ਦੀ ਆਈ ਆ, ਬਹੁਤ ਹੀ ਅੱਛਾ ਰੇਟ ਦੇਣ। ਹੁਣ ਕੁਆਲਿਟੀ 'ਚ ਵੀ ਹੌਲੀ ਹੌਲੀ ਜਾਊਂਗਾ, ਨਾ ਟੈਨਸ਼ਨ ਲਓ, ਕੁਆਲਿਟੀ 'ਚ ਵੀ ਜਾਊਂਗਾ। ਇਹਦਾ ਮੈਂ ਦਿੰਦਾ ਰੇਟ, ਇੱਕ ਮਿੰਟ ਏਅਰਪੋਰਟਾਂ ਦੇ ਰੇਟ ਦੇ ਦਈਏ, ਠੀਕ ਆ ਜੀ। ਏਅਰਪੋਰਟ ਸਾਡੇ ਜਿਹੜੇ ਆਪਣੇ ਆਪ ਵਿਕਦੇ ਆ ਸੱਤ ਸੌ ਅੱਠ ਸੌ ਦੀ ਰੇਂਜ ਦੇ ਵਿੱਚ, ਪੀ ਐਸ ਪੀ ਵਾਲਾ ਜਿਹੜਾ ਅੱਠ ਸੌ ਚਾਲੀ ਰੁਪਏ ਦਾ ਵੇਚਦੇ ਆ, ਟੂ ਵੀ, ਥ੍ਰੀ ਵੀ ਤੇ ਪ੍ਰੋ ਵੀ, ਠੀਕ ਆ ਜੀ। ਮੇਰੇ ਭਰਾ ਇਹ ਪੰਜ ਪੰਜ ਪੀਸਾਂ ਤੋਂ ਉੱਤੇ ਚੱਕਦੇ ਹੋ, ਪੰਜ ਪੀਸ ਤਾਂ ਮਿਨੀਮਮ ਘੱਟ ਤੋਂ ਘੱਟ ਪੰਜ ਪੀਸ ਚੱਕਣੇ ਹੀ ਪੈਣੇ ਆ, ਤੇ ਲਾ ਦੂੰਗਾ ਟੌਪ ਵਾਲਾ ਮਾਲ ਆ ਚਾਰ ਸੌ ਪਚਾਨਵੇਂ ਰੁਪਏ ਦੇ ਹਿਸਾਬ ਨਾਲ, ਚਾਰ ਸੌ ਪਚਾਨਵੇਂ ਰੁਪਏ ਦੇ ਹਿਸਾਬ ਨਾਲ, ਚਾਹੇ ਟੂ ਲੈ ਲਿਓ, ਚਾਹੇ ਪ੍ਰੋ ਲੈ ਲਿਓ ਤੇ ਚਾਹੇ ਥ੍ਰੀ ਲੈ ਲਿਓ, ਮਾਲ ਮਲਾਈ ਆ, ਮਲਾਈ ਮਾਲ। ਜਿਹੜੇ ਵੀ ਤੁਸੀਂ ਆਪਣੇ worker ਨੂੰ ਦਓਗੇ, ਭਾਈ ਅਸੀਂ ਵੇਚੇ ਆਏ, ਅਸੀਂ ਤਾਂ ਇੰਨਾ ਜ਼ੋਰ ਲਾ ਰਹੇ ਆ, ਨਹੀਂ ਤਾਂ ਮਾਲ ਵੇਚਣ ਨੂੰ ਤਾਂ ਹਰ ਕੋਈ ਜ਼ੋਰ ਲਾਉਂਦਾ ਹੈ, ਲੋਕੀ ਮਿੱਲ 'ਚ ਵੀ ਜ਼ੋਰ ਲਾਈ ਜਾਂਦੇ, ਕਚਰੇ ਤੇ ਵੀ ਜ਼ੋਰ ਲਾਈ ਜਾਂਦੇ ਆ ਨਾ, ਲੇਕਿਨ ਇਹ ਕੁਆਲਿਟੀ ਆ, ਤਾਂ ਕਰਕੇ ਤੁਹਾਨੂੰ ਮੈਂ ਕਹਿ ਰਿਹਾ ਵਾਂ ਕਰ ਲਓ ਬਾਏ। ਅਸੀਂ ਕਦੇ ਵੀ ਮਾੜੀ ਚੀਜ਼ ਨਹੀਂ ਵੇਚਦੇ, ਤੇ ਮੁੰਡਿਆਂ ਨੂੰ ਦਓਗੇ ਜ਼ਿੰਮੇਵਾਰੀ ਪੂਰੀ ਮੇਰੀ ਆ। ਕਈ ਵਾਰੀ ਆਨਲਾਈਨ 'ਚ ਸਾਨੂੰ ਕੀ ਹੁੰਦਾ ਹੈ, ਆਨਲਾਈਨ 'ਚ ਕਹੀਏ ਨਾ, ਜਦੋਂ ਕਿਸੇ ਨੂੰ ਗਿਫਟ ਦੇਣਾ ਹੋਵੇ ਨਾ ਤੇ ਮਾੜੀ ਚੀਜ਼ ਦੇ ਦਈਏ ਤੇ ਵਾਪਸ ਅਗਲਾ ਦੇ ਦੇਵੇ ਤੇ ਚੇਂਜ ਚੂੰਜ ਕਰਾਉਣੀ, ਗਿਫਟ ਦਾ ਸਾਰਾ ਹੀ ਮੱਚ ਮਰ ਜਾਂਦਾ ਆ। ਤੇ ਤੁਸੀਂ ਮੇਰੇ ਨਾਲ ਸਲਾਹ ਕਰਕੇ ਦਓਗੇ, ਚੀਜ਼ ਡਿਸਕਸ ਕਰਕੇ ਤੁਹਾਨੂੰ ਐਸੀਆਂ ਚੀਜ਼ਾਂ ਦਊਂਗਾ ਆਪਣੇ ਵਰਕਰਾਂ ਨੂੰ ਗਿਫਟ ਕਰਨ ਵਾਸਤੇ, ਰੇਟ ਵੀ ਘੈਂਟ ਤੇ ਚੀਜ਼ਾਂ ਵੀ ਘੈਂਟ। ਏਅਰਪੋਰਟ ਪੰਜ ਸੌ ਦੇ ਹਿਸਾਬ ਨਾਲ। ਉਸ ਤੋਂ ਬਾਅਦ ਇੱਕ ਟੂ ਪ੍ਰੋ ਆਉਂਦਾ ਆ ਜਿਹੜਾ ਅਸੀਂ ਸੋਲਾਂ ਸੌ ਪੰਜਾਹ ਰੁਪਏ ਦਾ ਵੇਚਦੇ ਆ। ਇਹ ਮੇਰਾ ਭਰਾ ਕੋਈ ਘੱਟ ਤੋਂ ਘੱਟ ਦਸ ਪੀਸ ਲਊਗਾ, ਦਸ ਪੀਸ ਲਊਗਾ ਤਾਂ ਲਾ ਦੂੰਗਾ ਟ੍ਰਿਪਲ ਨਾਈਨ ਦੇ। ਦਸ ਪੀਸ ਨਹੀਂ, ਦਸ ਪੀਸ ਹੋਰ ਘੱਟ ਕਰ ਦੂੰਗਾ। ਦੱਸੋ, ਅੱਠ ਸੌ ਨੜਿਨਵੇਂ ਰੁਪਏ ਦੇ ਦਸ ਦਸਾਂ ਦੇ ਹਿਸਾਬ ਨਾਲ ਅੱਠ ਸੌ ਨੜਿਨਵੇਂ ਰੁਪਏ ਦੇ। ਕੋਈ ਮੇਰਾ ਭਰਾ ਪੰਜ ਪੀਸ ਲਊਗਾ ਤੇ ਲਾ ਦੂੰਗਾ ਨੌ ਸੌ ਪੰਜਾਹ ਰੁਪਏ ਦੇ। ਪੰਜ ਸੌ ਤੋਂ ਪੰਜ ਸੌ ਤੋਂ ਥੱਲੇ ਤੇ ਫਿਰ ਉਹੀ ਲੱਗੂਗਾ ਕਿੰਨਾ? ਬਾਰਾਂ ਸੌ ਪੰਜਾਹ ਰੁਪਏ। ਇੱਕ ਦੋ ਵੀ ਲੈ ਲਿਓ, ਬਾਰਾਂ ਸੌ ਪੰਜਾਹ ਰੁਪਏ ਲਾ ਦੂੰਗਾ ਮੇਰੇ ਭਰਾਵਾਂ ਨੂੰ। ਠੀਕ ਆ ਜੀ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਆ ਜੀ, ਸੁਪਰ ਐਮੋਲੇਡ ਤੇ ਆਉਨੇ ਆ ਫਿਰ। ਡੈਕਾ ਥ੍ਰੀ ਬਹੁਤ ਪਿਆਰਾ ਮਾਡਲ ਆ, ਡੈਕਾ ਥ੍ਰੀ। ਠੀਕ ਆ ਜੀ। ਆਜੋ ਇੱਧਰ ਆਜੋ ਭਾਈ, ਉਹਨਾਂ ਨੂੰ ਅਟੈਂਡ ਕਰੋ। ਕਿੱਦਾਂ ਮਹਾਰਾਜ? ਡੈਕਾ ਥ੍ਰੀ, ਡੈਕਾ ਥ੍ਰੀ ਦੀ ਗੱਲਬਾਤ ਤੁਹਾਨੂੰ ਮੈਂ ਦੱਸਦਾ ਕੀ ਆ। ਮੈਂ ਪਰਸਨਲੀ ਯੂਜ਼ ਕਰਦਾ ਆ ਇਹਦਾ। ਮੇਰਾ ਯੂਜ਼ ਕਰਨ ਦਾ ਤੁਹਾਨੂੰ ਦੱਸ ਦਿੰਦਾ ਕੀ ਆ ਮਹੱਤਵ। ਮੇਰੀ ਆਦਤ ਹੁੰਦੀ ਆ, ਮੈਂ ਫੋਨ ਕੈਰੀ ਬਹੁਤ ਘੱਟ ਕਰਦਾ ਆ। ਮੈਂ ਜਿੱਥੇ ਰੱਖਤੇ ਮੇਰੇ ਫੋਨ ਉੱਥੇ ਹੀ ਪਏ ਰਹਿਣੇ ਹੁੰਦੇ ਆ, ਤੇ ਘਰ ਦੇ ਫਿਰ ਕਾਲ ਕਰਦੇ ਆ ਤੇ ਪਰੇਸ਼ਾਨ ਹੋ ਜਾਂਦੇ ਆ ਕਿਸੇ ਵੇਲੇ। ਤੇ ਮੈਂ ਕੀ ਕੀਤਾ, ਇਹ ਚ ਸਿਮ ਪਾ ਕੇ ਮੈਂ ਇਹਨੂੰ ਪਾ ਲਿਆ ਗੁੱਟ ਦੇ ਉੱਤੇ। ਸਿਮ ਪੈ ਗਈ ਤੇ ਮੇਰਾ ਚੌਵੀ ਘੰਟੇ ਅਟੈਚਮੈਂਟ ਹੋ ਗਈ। ਤੁਹਾਡੇ ਵਾਸਤੇ ਵੀ ਇਹ ਮਾਡਲ ਬੜਾ ਵਧੀਆ ਆ। ਰੱਬ ਨਾ ਕਰੇ ਕੋਈ ਐਸੀ ਸਿਚੁਏਸ਼ਨ ਆ ਜਾਏ, ਕੋਈ ਆਪਣਾ ਕਿਤੇ ਹੱਥੋਂ ਪਾਈ ਹੋ ਜਾਏ ਜਾਂ ਕੋਈ ਐਕਸੀਡੈਂਟ ਹੋ ਜਾਏ, ਆਪਣਾ ਹਰ ਚੀਜ਼ ਆਪਣੀ ਡਿੱਗ ਸਕਦੀ ਆ, ਫੋਨ ਵੀ ਆਪਣਾ ਟੁੱਟ ਸਕਦਾ ਆ, ਟੁੱਟ ਵੀ ਸਕਦੀ ਆ, ਲੇਕਿਨ ਇਹ ਗੁੱਟ ਤੇ ਰਹੇਗੀ, ਬਹੁਤ ਬਚਾਅ ਹੋ ਜਾਂਦਾ ਚੀਜ਼ ਦਾ। ਆ ਚੈੱਕ ਕਰੋ ਮੇਰੇ ਭਰਾ, ਤੁਹਾਨੂੰ ਦਿਖਾਉਣਾ ਮੈਂ ਇਹਦੀ ਗੱਲਬਾਤ ਆ। ਮੈਂ ਤੁਹਾਨੂੰ ਕਾਲ ਕਰਕੇ ਦਿਖਾਊਂਗਾ। ਛਿਆਸੀ ਇੱਕ ਨੌਂ ਅੱਠ ਤੇ ਕਰ ਦਿੰਦਾ ਆ। ਚਲੋ ਛੱਡੋ, ਬਹੁਤ ਪਿਆਰੀ ਆਈਟਮ ਆ। ਆ ਕਾਲ ਕਰ ਲਈ ਜੀ ਆਪਾਂ। ਦੇਖੋ, ਐਦਾਂ ਹੀ ਸਾਨੂੰ ਕਾਲ ਆ ਜਾਣੀ ਆ, ਐਦਾਂ ਹੀ ਆਪਾਂ ਕਾਲ ਚੱਕ ਲੈਣੀ ਆ। ਬਹੁਤ ਪਿਆਰਾ ਮਾਡਲ ਆ ਤੇ ਇਹਦਾ ਰੇਟ ਮੇਰੇ ਭਰਾ ਸੁਣ ਲਿਓ। ਇਹ ਪੀਸ ਮੇਰੇ ਕੋਲ ਜ਼ਿਆਦੇ ਨਹੀਂ ਹੈਗੇ, ਇੱਕ ਤੇ ਦੋ ਤੇ ਤਿੰਨ ਤੇ ਚਾਰ ਤੇ ਪੰਜ ਤੇ ਛੇ, ਛੇ ਪੀਸ ਆ ਸਾਰੇ। ਛੇ ਪੀਸ, ਛੇ ਦੇ ਛੇ ਹੀ ਚੱਕ ਲਿਓ, ਦੋ ਹਜ਼ਾਰ ਦੇ ਹਿਸਾਬ ਨਾਲ ਦੇ ਦੂੰਗਾ, ਛੇ ਦੇ ਛੇ ਹੀ। ਇੱਕ ਗੱਲ ਹੋਰ, ਜਿਹੜੇ ਮਾਡਲਾਂ 'ਚ ਸਿਮ ਪੈਂਦੀ ਆ, ਫੋਨ ਨਾਲ ਕਦੇ ਕਨੈਕਟ ਨਹੀਂ ਹੁੰਦੇ, ਲੇਕਿਨ ਇਹ ਮਾਡਲ ਹੁੰਦਾ ਆ, ਜਿਹਨੇ ਸਿਮ ਪਾਉਣੀ ਆ ਸਿਮ ਪਾ ਲੇ, ਜਿਹਨੇ ਸਿਮ ਨਹੀਂ ਪਾਉਣੀ ਉਹ ਸਮਾਰਟ ਵਾਚ ਦਾ ਮਜ਼ਾ ਵੀ ਲੈ ਸਕਦਾ ਆ। ਮਤਲਬ ਫੋਨ ਨਾਲ ਕਨੈਕਟ ਕਰ ਲਈ, ਸਮਾਰਟ ਹੋ ਗਈ, ਸਿਮ ਪਾ ਲਈ, ਦੋਨੇ ਚੀਜ਼ਾਂ ਇਕੱਠੀਆਂ ਵੀ ਰਹਿ ਸਕਦੀਆਂ ਆ। ਹੁਣ ਮੈਂ ਸਿਮ ਪਾਈ ਆ, ਮੈਂ ਫੋਨ ਨਾਲ ਕਨੈਕਟ ਵੀ ਕਰ ਸਕਦਾ। A to Z ਜਿਹੜੀ ਅਪਡੇਟ ਦਊਗਾ ਇਹ, ਮਤਲਬ heart beat, running step, wallpaper ਵੀ ਬਹੁਤ ਸੋਹਣਾ ਲੱਗ ਜਾਂਦਾ ਆ। ਤੇ ਹਾਂ ਦੱਸ,
ਭਾਈ ਨੇ ਫੋਨ ਵੇਚਣਾ।
ਕਿਹੜਾ ਮਾਡਲ ਆ?
ਤੇ
ਦੋ ਮਿੰਟ ਦੇਖ ਲੈਂਦੇ ਆ। ਉਸ ਤੋਂ ਬਾਅਦ ਜੀ ਆਹ ਮਾਡਲ ਆਉਂਦਾ ਜੀ ਐਚ ਕੇ ਦੋ ਹਜ਼ਾਰ ਚੌਵੀ। ਐਚ ਕੇ ਦੋ ਹਜ਼ਾਰ ਚੌਵੀ ਬਹੁਤ ਹੀ ਪਿਆਰਾ ਮਾਡਲ ਆ, ਸੁਪਰ ਐਮੋਲੇਡ ਆ। ਇਹਦੇ ਬਾਰੇ ਦੱਸਣ ਦੀ ਜ਼ਿਆਦਾ ਜ਼ਰੂਰਤ ਨਹੀਂ ਹੈਗੀ। ਐਚ ਕੇ ਸੀਰੀਜ਼ ਦੀ ਪਹਿਲੀ ਗੱਲ ਬਹੁਤ ਟੌਪ ਦੀ ਆ। ਇਹਦੇ ਵਿੱਚ ਡਿਟੇਲ 'ਚ ਮੈਂ ਨਾ ਦੱਸਾਂ, ਸਿਰਫ ਰੇਟ ਦਵਾਂ। ਗੱਲਬਾਤ ਪੂਰੀ ਐਂਡ ਆ, ਐਸਾ ਕੋਈ ਫੀਚਰ ਨਹੀਂ ਜਿਹੜਾ ਇਹਦੇ ਵਿੱਚ ਨਹੀਂ ਹੈਗਾ। ਆਹ ਵਾਲਾ ਇਹਦਾ ਬਾਕਸ ਆ, ਬਾਕਸ ਦੀ ਪੈਕਿੰਗ ਹੀ ਦੱਸ ਦਿੰਦੀ ਆ ਕਿ ਚੀਜ਼ ਕਿੱਦਾਂ ਦੀ ਆ। ਚੌਵੀ ਸੌ ਪੰਜਾਹ ਰੁਪਏ ਰੇਟ ਆ। ਜਿਹੜਾ ਮੇਰਾ ਭਰਾ ਭਰਾ ਘੱਟ ਤੋਂ ਘੱਟ ਪੰਜ ਪੀਸ ਬਾਏ ਕਰੂਗਾ, ਪੰਜ ਪੀਸਾਂ ਤੇ ਉਹਨੂੰ ਲਾ ਦੂੰਗਾ ਮੇਰੇ ਭਰਾ ਨੂੰ ਅਠਾਰਾਂ ਸੌ ਪੰਜਾਹ ਰੁਪਏ ਦੇ ਹਿਸਾਬ ਨਾਲ ਪੰਜ ਪੀਸ, ਅਠਾਰਾਂ ਸੌ ਪੰਜਾਹ ਰੁਪਏ ਦੇ ਹਿਸਾਬ ਨਾਲ। ਜੇ ਕੋਈ ਮੇਰਾ ਭਰਾ ਲਊਗਾ ਦਸ ਪੀਸ ਤੋਂ ਉੱਪਰ, ਉਹਨੂੰ ਲਾ ਦੂੰਗਾ ਅਠਾਰਾਂ ਸੌ ਦੇ ਹਿਸਾਬ ਨਾਲ। ਠੀਕ ਆ ਜੀ, ਡੀਲ ਬਹੁਤ ਅੱਛੀ ਆ, ਡੀਲ ਮਿਸ ਕਰਨ ਵਾਲੀ ਨਹੀਂ ਗੀ। ਏਅਰਪੋਰਟਾਂ ਦੇ ਰੇਟ ਵੀ ਹੋ ਗਏ, ਬਾਕੀ ਹੋਰ ਇਦਾਂ ਦੀਆਂ ਬਹੁਤ ਚੀਜ਼ਾਂ ਆ ਜਿਹੜੀਆਂ ਸਾਡੇ ਕੋਲ ਪਈਆਂ ਆ। ਹੁਣ ਇਦਾਂ ਦਾ ਮੈਂ ਦੱਸਣ ਲੱਗ ਜਾ, ਵੀਡੀਓ ਬਹੁਤ ਲੰਮੀ ਹੋ ਜਾਏਗੀ। ਤੇ ਲੇਕਿਨ ਕਿਸੇ ਵੀ ਮੇਰੇ ਭਰਾ ਨੇ ਆਪਣੇ ਵਰਕਰਾਂ ਨੂੰ, ਆਪਣੇ ਸਟਾਫ ਨੂੰ, ਜਿਹੜੇ ਟੈਲਾਂ ਵਾਲੇ ਮੇਰੇ ਭਰਾ ਉਹਨਾਂ ਦੇ ਟਾਰਗੇਟ ਪੂਰਾ ਕਰਦੇ ਆ, ਮਤਲਬ ਮਿਸਤਰੀ ਦੇ ਵਿੱਚ ਵੀ, ਠੇਕੇਦਾਰ ਵੀ, ਜਿੱਦਾਂ ਵੀ ਤੁਸੀਂ ਦੀਵਾਲੀ ਤੇ ਸ਼ਗਨਾਂ ਦਾ ਕੰਮ ਆ। ਇੱਕ ਦੀਵਾਲੀ ਹੁੰਦੀ ਆ ਜਿਹੜੀ ਵਰਕਰਾਂ ਵਾਸਤੇ ਬੈਸਟ ਹੁੰਦੀ ਆ, ਕਿਉਂਕਿ ਗਿਫਟ ਗੁਫਟ ਮਿਲ ਜਾਂਦੇ ਆ, ਹੋਰ ਕਿਸੇ ਤਿਉਹਾਰ ਤੇ ਨਹੀਂ ਮਿਲਦੇ। ਤੇ ਕੋਸ਼ਿਸ਼ ਕਰਿਆ ਕਰੋ ਸਾਰੇ ਮੇਰੇ ਭਰਾ ਆਪਣੇ ਸਟਾਫ ਨੂੰ ਪੂਰਾ ਖੁਸ਼ ਰੱਖਿਆ ਕਰੋ, ਕਿਉਂਕਿ ਸਾਲ ਭਰ ਆਪਾਂ ਕੰਮ ਲੈਣਾ ਹੁੰਦਾ ਆ। ਲੇਕਿਨ worker ਵੀ ਮੇਰੇ ਭਰਾ ਪੂਰੇ ਧਿਆਨ ਦੇਣ ਕਿ ਤੁਸੀਂ ਵੀ ਪੂਰੀ ਪੂਰੀ ਰਿਸਪੌਂਸਿਬਿਲਟੀ ਦੇ ਨਾਲ ਕੰਮ ਕਰਨ।
ਕਹਿੰਦਾ ਕਹਿੰਦਾ ਡਿਲੀਵਰੀ ਕਹਿੰਦਾ ਮੈਂ ਕਰਵਾਉਂਗਾ, ਕਹਿੰਦਾ ਤੁਸੀਂ ਮੈਨੂੰ ਓ ਟੀ ਪੀ ਦੇ ਦਿਓ ਆਪਣਾ, ਮੈਂ ਪਾਰਸਲ ਕੱਲ੍ਹ ਰਿਸੀਵ ਕਰ ਲੂੰਗਾ।
ਇਸ ਕੰਮ ਨੂੰ ਤੁਸੀਂ ਤੁਹਾਡਾ ਰਿਸਪੌਂਸਿਬਿਲਟੀ ਨਾਲ ਕੰਮ ਕਰਨ ਦੇ ਨਾਲ ਮਾਲਕ ਦਾ ਫਾਇਦਾ ਤਾਂ ਹੋਏਗਾ ਹੀ ਹੋਏਗਾ, ਲੇਕਿਨ ਤੁਹਾਡਾ ਜ਼ਿਆਦਾ ਫਾਇਦਾ ਹੋਊਗਾ, ਕਿਉਂਕਿ ਤੁਹਾਡਾ ਜਿਹੜਾ ਇੱਥੋਂ ਹੀ ਰਾਹ ਬਣਨਾ ਆ।
ਮੈਂ ਕਿਹਾ ਇੱਦਾਂ ਨਾ ਨਹੀਂ ਮੈਂ ਕਹਿੰਦਾ ਕੱਲ੍ਹ ਡਿਲੀਵਰੀ ਮੈਂ ਕਿਹਾ
ਤੁਸੀਂ ਇੱਥੋਂ ਹੀ ਤੁਹਾਡੀ ਜਿਹੜੀ ਦਿਸ਼ਾ ਦੱਸੂਗੀ ਕਿ ਤੁਸੀਂ ਕਿੱਧਰ ਨੂੰ ਜਾਣਾ ਆ।
ਕਹਿੰਦਾ ਚਲੋ ਠੀਕ ਆ।
ਜੇ ਤੁਸੀਂ ਇੱਥੇ ਨਹੀਂ ਢੰਗ ਨਾਲ ਕੰਮ ਕਰੋਗੇ, ਇੱਥੇ ਹੀ ਨੀਤ ਜਿਹੜੀ ਆ ਬਨੀਤੀ ਰੱਖੋਗੇ, ਤੇ ਤੁਸੀਂ ਅੱਗੇ ਕਾਮਯਾਬ ਸਵਾਹ ਹੋਣਾ ਆ।
ਫਿਰ ਡਿਲੀਵਰੀ ਬੋਏ ਨੂੰ ਫੋਨ ਆਇਆ, ਕਹਿੰਦਾ ਭਾਅ ਜੀ ਮੈਂ ਆਈ ਕੰਪਨੀ ਤੋਂ ਬੋਲਦਾ ਪਿਆ, ਕਹਿੰਦਾ ਡਿਲੀਵਰੀ ਕਰਨਾ ਸੀਗਾ। ਕਹਿੰਦਾ ਮੈਂ ਆਇਆ ਇਸ ਟਾਈਮ ਪੰਦਰਾਂ ਮਿੰਟ ਦਾ ਡਿਲੀਵਰੀ ਆਇਆ। ਕਹਿੰਦਾ ਸੇਮ ਪਹਿਲੇ ਪਹਿਲਾਂ ਪਾਰਸਲ ਮੰਗਵਾਇਆ, ਮੈਂ ਕੱਲ੍ਹ ਕਹਿੰਦਾ ਓ ਟੀ ਪੀ ਦੇ ਦਿਓ, ਕਹਿੰਦਾ ਮੈਂ ਤੁਹਾਨੂੰ ਜਵਾਬ ਦੂੰਗਾ।
ਇਸ ਕਰਕੇ ਬਾਕੀ ਇਹ ਵੀਡੀਓ ਵੱਧ ਤੋਂ ਵੱਧ ਮੇਰੇ ਭਰਾ ਆਪਣੇ ਗਰੁੱਪਾਂ ਗਰਾਪਾਂ 'ਚ, ਆਪਣੀ ਫੇਸਬੁੱਕ ਤੇ ਪੋਸਟ ਤੇ, ਇੰਸਟਾਗ੍ਰਾਮ ਸਟੋਰੀ ਦੇ ਵਿੱਚ ਵੱਧ ਤੋਂ ਵੱਧ ਮੇਰੇ ਭਰਾ ਸ਼ੇਅਰ ਕਰੋ, ਤਾਂ ਕਿ ਦੀਵਾਲੀ ਤੇ ਸਾਰੇ ਮੇਰੇ ਭਰਾਵਾਂ ਦਾ ਬੈਨੀਫਿਟ ਹੋ ਸਕੇ ਤੇ ਘੱਟ ਤੋਂ ਘੱਟ ਪ੍ਰਾਈਸ ਦੇ ਵਿੱਚ ਮੇਰੇ ਭਰਾਵਾਂ ਨੂੰ ਚੀਜ਼ਾਂ ਜਿਹੜੀਆਂ ਆ ਮੋਬਾਈਲ ਅਸੈਸਰੀ ਮਿਲ ਸਕੇ ਤੇ ਘੱਟ ਪ੍ਰਾਈਸ ਦੇ ਵਿੱਚ ਕੁਆਲਿਟੀ ਮਿਲ ਸਕੇ।
ਪਤਾ ਨਹੀਂ ਵਾਕਈ ਗੱਲ ਛੋਟੀ ਨਹੀਂ ਮੈਂ ਮੈਂ ਇੱਦਾਂ ਕਰ ਲਿਆ। ਕਹਿੰਦਾ ਕਹਿੰਦਾ ਡਿਲੀਵਰੀ ਕਰਨੀ ਹੈ, ਕਹਿੰਦਾ ਮੈਂ ਕਰ ਲੈਂਦਾ ਕਹਿੰਦਾ ਓ ਟੀ ਪੀ ਮੰਗ ਲਓ ਅੱਜ ਦਾ, ਕਹਿੰਦਾ ਚਲੋ ਹੋ ਜਾਊਗਾ। ਕਹਿੰਦਾ ਡਿਲੀਵਰੀ ਕਰ ਕਹਿੰਦਾ ਮੈਂ ਗੱਲ ਕਰ ਲੈਂਦਾ ਜੀ। ਮੈਂ ਕਿਹਾ ਠੀਕ ਹੈ।
ਘੱਟ ਪ੍ਰਾਈਸ ਦੇ ਵਿੱਚ ਕਚਰਾ ਨਹੀਂ, ਕੁਆਲਿਟੀ।
ਫਿਰ ਕਹਿੰਦਾ ਨਹੀਂ ਕਹਿੰਦਾ ਛੇਤੀ ਕਰਨਾ ਪਊਗਾ, ਕਹਿੰਦਾ ਮੇਰੇ ਕੋਲ ਹੋਣਾ ਨਹੀਂ ਹੈਗਾ, ਕਹਿੰਦਾ ਪੰਦਰਾਂ ਮਿੰਟ ਹੋਊਗਾ ਪੂਰਾ।
ਤੇ ਜਿਹੜੇ ਮੇਰੇ ਭਰਾ ਨੇ ਆਪਣੇ ਵਰਕਰਾਂ ਨੂੰ ਕੋਈ ਆਈਟਮ ਕਿਸੇ ਵੀ ਤਰ੍ਹਾਂ ਦੇਣੀ ਆ, ਛੋਟੀ ਮੋਟੀ ਜਿੱਦਾਂ ਵੀ ਆ, ਇੱਕ ਵਾਰੀ ਮੇਰੇ ਨਾਲ ਡਿਸਕਸ ਜ਼ਰੂਰ ਕਰ ਲਿਓ ਮੇਰੇ ਭਰਾ।
ਕਹਿੰਦਾ ਮੈਂ ਕੱਲ੍ਹ ਪੱਕਾ ਦੇ ਦੂੰਗਾ, ਕਹਿੰਦਾ ਜੇ ਨਾ ਪੱਕਾ ਨਹੀਂ ਕਹਿੰਦਾ ਤੁਸੀਂ ਮੇਰੇ ਕੋਲ ਬੈਠ ਕੇ ਕਰ ਲੈਂਦਾ।
ਤੁਹਾਡੇ ਬਜਟ ਦੇ ਅਕੋਰਡਿੰਗ, ਤੁਹਾਡੇ ਸਟਾਫ ਦੇ ਅਕੋਰਡਿੰਗ ਤੁਹਾਨੂੰ ਐਸੀ ਚੀਜ਼ ਦਊਂਗਾ ਕਿ ਤੁਸੀਂ ਅਗਲੀ ਦੀਵਾਲੀ ਤੱਕ ਭਰਾ ਨੂੰ ਯਾਦ ਰੱਖੋਗੇ।
ਕਹਿੰਦਾ ਮੇਰੇ ਕੋਲ ਬੈਠ ਕੇ ਦੇ ਕੇ ਜਾਊਂਗਾ। ਕਹਿੰਦਾ ਮੇਰਾ ਨੰਬਰ ਲੈ ਲਓ, ਕਹਿੰਦਾ ਨਾਲ ਜਿਹੜਾ ਬੰਦਾ ਆਇਆ ਨਾਲ ਦਾ।
ਨੰਬਰ ਨੋਟ ਕਰ ਲਿਓ, ਸੱਤਰ ਸਤਾਸੀ ਸਤਾਸੀ ਬਾਰਾਂ ਤੇਈ।
ਕਹਿੰਦਾ ਮੈਂ ਤੁਹਾਨੂੰ ਕਵਰ ਮੈਂ ਕਰ ਦਵਾਂਗੇ, ਕਹਿੰਦਾ ਮੈਨੂੰ ਓ ਟੀ ਪੀ ਦੇ ਦਿਓ।
ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਮੇਰੇ ਭਰਾ, ਤੇ ਨੈਕਸਟ ਵੀਡੀਓ ਦੇ ਵਿੱਚ ਮਿਲਦੇ ਆ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਕਹਿੰਦਾ ਹੈਂ ਕੱਲ੍ਹ ਕੱਲ੍ਹ ਪਰਸੋਂ ਆਇਆ। ਕਹਿੰਦਾ ਕਹਿੰਦਾ।